ਤਹਿਸੀਲ ਨਕੋਦਰ ਅਧੀਨ ਪੈਂਦੀ ਪੁਲਿਸ ਚੌਂਕੀ ਇੰਚਾਰਜ ਦੇ ਸਬ ਇੰਸਪੈਕਟਰ ਬਲਵੀਰ ਸਿੰਘ ਨੂੰ ਕਿਸੇ ਖਾਸ ਵਿਅਕਤੀ ਦੇ ਵੱਲੋਂ ਇਤਲਾਹ ਮਿਲੀ ਸੀ ਕਿ ਪਰਮਜੀਤ ਸਿੰਘ ਉਰਫ ਪੰਮਾ ਪੁੱਤਰ ਰਤਨਦਾਸ ਵਾਸੀ ਪਿੰਡ ਚਿੱਟੀ ਜ਼ਿਲ੍ਹਾ ਜਲੰਧਰ ਹਾਲ ਵਾਸੀ ਰਸੂਲਪੁਰ ਕਲਾਂ ਨੇ ਆਪਣੇ ਖੇਤਾਂ ਦੇ ਵਿੱਚ ਡੋਡਿਆਂ ਦੇ ਹਰੇ ਪੌਦੇ ਭੁੱਕੀ ਆਪਣੇ ਖੇਤਾਂ ਦੇ ਵਿੱਚ ਬੀਜੀ ਹੋਈ ਹੈ। ਤੇ ਜਦ ਪੁਲਿਸ ਪਾਰਟੀ ਸਮੇਤ ਪਰਮਜੀਤ ਸਿੰਘ ਪੰਮਾ ਦੇ ਖੇਤਾਂ 'ਚ ਰੇਡ ਕੀਤੀ ਗਈ ਤਾਂ ਪੁਲਿਸ ਨੇ 523 ਡੋਡਿਆਂ ਦੇ ਹਰੇ ਪੌਦਿਆਂ ਸਮੇਤ ਦੋਸ਼ੀ ਪਰਮਜੀਤ ਸਿੰਘ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿੱਤਾ ਗਿਆ। ਤੇ ਮਾਣਯੋਗ ਇਹ ਵੀ ਗੱਲ ਦੱਸਣ ਵਾਲੀ ਹੈ ਕਿ ਦੋਸ਼ੀ ਪਰਮਜੀਤ ਸਿੰਘ ਕੋਲੋਂ ਹੋਰ ਵੀ ਪੁੱਛਗਿੱਛ ਜਾਰੀ ਹੈ। ਤੁਸੀਂ ਵੀ ਸੁਣੋ ਕਿ ਪੁਲਿਸ ਚੌਂਕੀ ਉੱਗੀ ਦੇ ਇੰਚਾਰਜ ਸਬ ਇੰਸਪੈਕਟਰ ਬਲਵਿੰਦਰ ਸਿੰਘ ਨੇ ਕੀ ਕਿਹਾ।
ਇਹ ਸਰ, ਅੱਜ ਪਿੰਡ ਰਸੂਲਪੁਰ ਕਲਾਂ ਤੋਂ ਇਹ ਡੋਡਿਆਂ ਦੀ ਖੇਤੀ ਕਰਦੇ ਜਿਹੜੇ ਪੌਦੇ ਫੜੇ ਗਏ ਆ, ਔਰ ਕਿੰਨੇ ਪੌਦੇ ਸੀਗੇ ਸਰ, ਕੀ ਸਾਰਾ ਮਾਮਲਾ ਸੀਗਾ ਸਰ?
ਮੈਂ ਐਸਆਈ ਬਲਵੀਰ ਸਿੰਘ, ਚੌਂਕੀ ਇੰਚਾਰਜ ਉੱਗੀ ਲੱਗਾ ਹੋਇਆ ਹਾਂ। ਅਸੀਂ ਗਸ਼ਤ ਦੇ ਸੰਬੰਧ ਵਿੱਚ ਰਸੂਲਪੁਰ ਵਗੈਰਾ ਤੋਂ ਅੱਗੇ ਨੂੰ ਜਾ ਰਹੇ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਪਰਮਜੀਤ ਸਿੰਘ ਪੰਮਾ ਪੁੱਤਰ ਰਤਨ ਵਾਸੀ ਰਸੂਲਪੁਰ ਨੇ ਆਪਣੇ ਘਰ ਦੇ ਲਾਗੇ ਖੇਤਾਂ ਵਿੱਚ ਡੋਡਿਆਂ ਦੇ ਕਿਆਰੀ ਬਣਾ ਕੇ ਡੋਡੇ ਲਗਾਏ ਹੋਏ ਹਨ, ਜਿਸ ਤੇ ਉੱਤੇ ਰੇਡ ਕੀਤਾ ਤਾਂ ਗਿਣਤੀ ਕਰਨ ਤੇ 523 ਡੋਡਿਆਂ ਦੇ ਬੂਟੇ ਹੋਏ ਤੇ ਮੁਕੱਦਮਾ ਇੱਥੇ ਤਫਤੀਸ਼ ਵਿੱਚ ਲਿਆ ਕੇ ਉਹਨੂੰ ਕਰਕੇ ਤੇ ਮੁਕੱਦਮਾ ਦਰਜ ਕਰ ਦਿੱਤਾ ਇੱਥੇ।
ਇਹ ਸਰ ਕਿੰਨੇ ਪੌਦੇ ਸੀਗੇ ਜੀ?
523 ਸੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਬਸ ਇਹ ਮੁਕੱਦਮਾ ਦਰਜ ਕਰ ਦਿੱਤਾ ਆ ਵੀ ਗਾਂਹ ਤਫਤੀਸ਼ ਵਿੱਚ ਦੇਖਦੇ ਹਾਂ ਕੀ ਗੱਲਬਾਤ ਹੈ, ਵੀ ਆ ਇਹਨੇ ਵੇਚਣੇ ਸੀ ਜਾਂ ਉੱਦਾਂ ਵੇਚੇ ਸੀ।
ਮਿਹਰਬਾਨੀ ਜੀ।